ਕੇਂਦਰ ਸਰਕਾਰ ਦੇ ਵੱਲੋਂ। ਹਾਲਾਂਕਿ ਭਾਵੇਂ ਇਹਨੂੰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਹੀਏ, ਪਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਫਸਲਾਂ ਦੀ ਐਮਐਸਪੀ ਉੱਤੇ ਕੇਂਦਰ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਐਮਐਸਪੀ ਦਿੱਤੀ ਜਾਵੇਗੀ। ਐਮਐਸਪੀ ਉੱਤੇ ਗਰੰਟੀ ਦੇਵੇਗੀ ਕੇਂਦਰ ਸਰਕਾਰ। ਐਲਾਨ ਕੀਤਾ ਗਿਆ ਹੈ ਮੱਕੀ ਤੇ, ਦਾਲਾਂ ਤੇ ਤੇ ਕਪਾਹ ਉੱਤੇ ਐਮਐਸਪੀ ਦਿੱਤੀ ਜਾਵੇਗੀ ਪੰਜ ਸਾਲ ਦੇ ਲਈ। ਹਾਲਾਂਕਿ ਐਮਐਸਪੀ ਹੋਵੇਗੀ, ਇਹ ਗਰੰਟੀ ਤੈਅ ਕੀਤੀ ਗਈ ਹੈ। ਮੱਕੀ ਅਤੇ ਦਾਲ ਐਨਐਸਸੀਸੀਐਫ ਤੇ ਨਫਾੜ ਕਪਾਹ ਦੀ ਖਰੀਦ ਕਰੇਗੀ। ਸੀਸੀਆਈ ਪੂਰੇ ਦੇਸ਼ ਉੱਤੇ ਇਹ ਫੈਸਲਾ ਲਾਗੂ ਕਰੇਗਾ, ਇਹ ਲਾਗੂ ਹੋਵੇਗਾ ਤੇ ਐਲਾਨ ਕਰ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ। ਹਾਲਾਂਕਿ ਇਸ ਨੂੰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਵੇਂ ਆਖਿਆ ਜਾ ਰਿਹਾ, ਪਰ ਆਫਰ ਕੀ ਹੈ? ਕੀ ਕੇਂਦਰ ਸਰਕਾਰ ਦੇ ਵੱਲੋਂ ਐਮਐਸਪੀ ਦਾ ਆਫਰ ਦਿੱਤਾ ਗਿਆ ਹੈ? ਐਮਐਸਪੀ ਦਿੱਤੀ ਜਾਵੇਗੀ ਕਪਾਹ ਉੱਤੇ, ਮੱਕੀ ਉੱਤੇ, ਦਾਲਾਂ ਉੱਤੇ ਪੰਜ ਸਾਲਾਂ ਦੇ ਲਈ ਐਮਐਸਪੀ ਮਿਲੇਗੀ। ਪਰ ਇਹਦੀ ਖਰੀਦ ਕਿਵੇਂ ਹੋਵੇਗੀ? ਸਰਕਾਰੀ ਏਜੰਸੀਆਂ ਕਪਾਹ ਨੂੰ, ਮੱਕੀ ਨੂੰ, ਦਾਲਾਂ ਨੂੰ ਖਰੀਦਣਗੀਆਂ, ਉਸ ਤੇ ਐਮਐਸਪੀ ਦੇਣਗੀਆਂ। ਖਰੀਦ ਲਿਮਿਟ, ਕੋਈ ਲਿਮਿਟ ਨਹੀਂ ਹੋਵੇਗੀ। ਤਾਂ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਕੀਤਾ ਹੈ। ਹਾਲਾਂਕਿ ਜਿੱਥੇ ਇੱਕ ਪਾਸੇ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ ਕੇ ਤਮਾਮ ਕਿਸਾਨ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਰੋਸ ਮੁਜ਼ਾਹਰੇ ਕਰ ਰਹੇ ਨੇ, ਪਰ ਇਸ ਸਭ ਵਿਚਕਾਰ ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕਰ ਦੇਣਾ ਵਾਕਈ ਕਈ ਵੱਡੇ ਵਾਕਈ ਇੱਕ ਤਾਂ ਹੈਰਾਨ ਵੀ ਕਰਦਾ ਹੈ, ਪਰ ਦੂਸਰੇ ਪਾਸੇ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਹੈ ਤਾਂ ਖੁਸ਼ੀ ਦੀ ਵੀ ਗੱਲ ਹੈ। ਪੰਜ ਸਾਲਾਂ ਦੇ ਲਈ ਐਮਐਸਪੀ ਦੀ ਗਾਰੰਟੀ ਹੋਵੇਗੀ। ਕਿਹਾ ਜਾ ਰਿਹਾ ਹੈ ਕਿ ਕੇਵਲ ਇਹ ਪੰਜ ਸਾਲਾਂ ਲਈ ਹੋਵੇਗਾ। ਪੰਜ ਸਾਲਾਂ ਦੇ ਲਈ ਐਨਸੀਸੀਐਫ ਦੇ ਨਾਲ ਹੀ ਨਫਾੜ ਇਹ ਤਮਾਮ ਫਸਲਾਂ ਖਰੀਦੇਗੀ, ਕਪਾਹ ਖਰੀਦੇਗੀ, ਮੱਕੀ ਖਰੀਦੇਗੀ, ਦਾਲਾਂ ਖਰੀਦੇਗੀ ਤੇ ਫਿਰ ਉਸ ਤੇ ਐਮਐਸਪੀ ਦੇਵੇਗੀ। ਹਾਲਾਂਕਿ ਖਰੀਦ ਲਿਮਿਟ ਕੀ ਹੈ? ਇਹ ਕੋਈ ਲਿਮਿਟ ਨਹੀਂ ਹੋਵੇਗੀ। ਪੰਜ ਸਾਲਾਂ ਦੇ ਲਈ ਇਹ ਫੈਸਲਾ ਲਾਗੂ ਕੀਤਾ ਗਿਆ। ਕੇਂਦਰ ਸਰਕਾਰ ਦੇ ਵੱਲੋਂ ਇਹ ਆਫਰ ਦਾ ਐਲਾਨ ਕੀਤਾ ਗਿਆ। ਐਮਐਸਪੀ ਉਤੇ ਗਰੰਟੀ ਕੇਂਦਰ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ। ਸੋ ਵੱਡਾ ਐਲਾਨ ਇੱਥੇ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਗਿਆ, ਤਾਂ ਕਿਸਾਨ ਖਾਸੇ ਖੁਸ਼ ਵੀ ਹਨ ਕੇਂਦਰ ਸਰਕਾਰ ਦੇ ਵੱਲੋਂ ਜੋ ਵੱਡਾ ਐਲਾਨ ਕਰ ਦਿੱਤਾ ਗਿਆ। ਤਾਂ ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ, ਐਮਐਸਪੀ ਆਫਰ ਜਾਰੀ ਕੀਤਾ ਗਿਆ ਹੈ। ਕੇਂਦਰ ਸਰਕਾਰ ਨੇ ਕਪਾਹ ਦੀ ਖਰੀਦ ਸੀਸੀਆਈ ਕਰੇਗੀ, ਉਸ ਤੋਂ ਬਾਅਦ ਇੱਥੇ ਐਮਐਸਪੀ ਦੇਵੇਗੀ। ਹਾਲਾਂਕਿ ਜ਼ਰੂਰ ਆਖਿਆ ਗਿਆ ਕਿ ਕੇਂਦਰ ਸਰਕਾਰ ਨੇ ਇਹ ਸਭ ਐਲਾਨ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੀਤਾ ਹੈ। ਹਾਲਾਂਕਿ ਪਰ ਲੰਬੇ ਸਮੇਂ ਤੋਂ ਇਸ ਆਫਰ ਤੇ ਕਿਸਾਨ ਨਾਰਾਜ਼ ਵੀ ਨਜ਼ਰ ਆਏ ਸਨ। ਖਾਸੇ ਉਹਨਾਂ ਨੇ ਨਾਰਾਜ਼ਗੀ ਵੀ ਜ਼ਾਹਰ ਕੀਤੀ, ਕਿਉਂਕਿ ਇਹ ਜਿਹੜਾ ਐਲਾਨ ਹੈ ਕੇਵਲ ਪੰਜ ਸਾਲਾਂ ਲਈ ਹੋਵੇਗਾ, ਇੰਪਲੀਮੈਂਟੇਸ਼ਨ ਪੰਜ ਸਾਲਾਂ ਲਈ ਹੋਵੇਗੀ। ਤਾਂ ਫਿਰ ਕੀ ਪੰਜ ਸਾਲਾਂ ਬਾਅਦ ਇਹ ਗਾਰੰਟੀ ਹੈ, ਅਸ਼ੋਰਡ ਹੈ ਕਿ ਆਖਰ ਇਸ ਦੁਬਾਰਾ ਆਫਰ ਨੂੰ ਦੁਬਾਰਾ ਤੋਂ ਲਾਗੂ ਕੀਤਾ ਜਾਵੇਗਾ ਜਾਂ ਫਿਰ ਨਹੀਂ? ਐਮਐਸਪੀ ਉੱਤੇ ਗਾਰੰਟੀ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਵੇਗੀ। ਮੱਕੀ ਉੱਤੇ, ਦਾਲਾਂ ਉੱਤੇ ਤੇ ਕਪਾਹ ਉੱਤੇ ਐਮਐਸਪੀ ਮਿਲੇਗੀ।
ਤਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਵੱਡਾ ਐਲਾਨ ਕੀਤਾ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਇਸ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਤੇ ਇਸ ਆਫਰ ਨੂੰ ਖਾਰਜ ਵੀ ਕੀਤਾ ਗਿਆ, ਨਾਰਾਜ਼ਗੀ ਵੀ ਜ਼ਾਹਰ ਕੀਤੀ ਜਾ ਚੁੱਕੀ ਹੈ। ਅਸੰਤੁਸ਼ਟ ਇਸ ਆਫਰ ਤੋਂ ਕੇਂਦਰ ਸਰਕਾਰ ਦੇ ਖਿਲਾਫ ਇੱਕ ਕਿਸਾਨ ਨਜ਼ਰ ਵੀ ਆਏ ਨੇ। ਕੇਂਦਰ ਸਰਕਾਰ ਇੱਥੇ ਕੇਂਦਰ ਸਰਕਾਰ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ। ਤੇ ਨਾਲ ਹੀ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਆਪਣੀ ਮੰਗ ਦੁਹਰਾਉਂਦਿਆਂ ਹੋਇਆ ਆਖਿਆ ਕਿ ਸਾਨੂੰ ਸੀ ਟੂ ਪਲੱਸ ਪੰਜਾਹ ਫੀਸਦ ਦੇ ਥੱਲੇ ਕੁਝ ਵੀ ਮਨਜ਼ੂਰ ਨਹੀਂ ਹੈ, ਅਸੀਂ ਕੇਵਲ ਉਹੀ ਆਫਰ ਐਕਸੈਪਟ ਕਰਾਂਗੇ। ਕੇਂਦਰ ਸਰਕਾਰ ਨੇ ਜੋ ਪੰਜ ਸਾਲ ਦਾ ਜੋ ਆਫਰ ਦਿੱਤਾ ਹੈ ਉਹ ਸਾਨੂੰ ਨਾ ਮਨਜ਼ੂਰ ਹੈ। ਰੁਖ ਕਰ ਲੈਂਦੇ ਹਾਂ, ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਫੋਨ ਲਾਈਨ ਤੇ ਬਣ ਚੁੱਕੇ ਨੇ। ਡੱਲੇਵਾਲ ਜੀ, ਕਿਸ ਆਫਰ ਤੁਹਾਨੂੰ ਪਸੰਦ ਹੈ?
ਦੇਖੋ, ਗੱਲ ਇਹ ਹੈ ਕਿ ਸਰਕਾਰ ਨੇ ਪਹਿਲਾਂ ਵੀ ਉਹੀ ਆਫਰ ਸੀਗਾ ਜਿਹੜਾ ਆਫਰ ਹੁਣ ਮਤਲਬ ਬੋਲ ਰਹੇ ਨੇ ਉਹ।
ਹੂੰ
ਇਹਦਾ ਮਤਲਬ ਸਰਕਾਰ ਆਪਦੀ ਉਸੇ ਗੱਲ ਦੇ ਉੱਤੇ ਬਜ਼ਿੱਦ ਤੇ ਅੜੀ ਹੋਈ ਹੈ।
ਜੀ।
ਸਾਡਾ ਮੰਨਣਾ ਹੈ ਕਿ ਜੇਕਰ ਇਹ ਇਹ ਆਫਰ ਐਕਸੈਪਟੇਬਲ ਹੁੰਦੀ ਤਾਂ ਉਸੇ ਵੇਲੇ ਮਤਲਬ ਫੋਰਮਾਂ ਨੇ ਐਕਸੈਪਟ ਕਰ ਲੈਣੀ ਸੀ।
ਜੀ
ਅਸੀਂ ਅਸੀਂ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਣ ਆਏ ਹਾਂ।
ਜੀ।
ਦੂਜੀ ਗੱਲ ਇਹ ਹੈ ਕਿ ਇਹਦੇ ਵਿੱਚ ਪੰਜ ਸਾਲ ਵਾਲੀਆਂ ਸ਼ਰਤਾਂ ਲਾਉਣੀਆਂ, ਪੰਜ ਫਸਲਾਂ ਲੈ ਲੈਣੀਆਂ, ਇਹ ਇੱਕ ਮਤਲਬ ਅਧੂਰੀ ਗੱਲ ਹੈ। ਨਾਲ ਇਹ ਸ਼ਰਤ ਲਾਉਣੀ ਕਿ ਵੀ ਜਿਹੜੇ ਲੋਕ ਡਾਇਵਰਸੀਫਿਕੇਸ਼ਨ ਕਰਨਗੇ ਉਹਨਾਂ ਦੀ ਫਸਲ ਖਰੀਦਾਂਗੇ,
ਹੂੰ
ਇਹ ਪੂਰੇ ਪੂਰੇ ਭਾਰਤ ਦੀਆਂ ਕਿਸਾਨਾਂ ਦੀ ਫਸਲ ਨਾ ਖਰੀਦਣ ਵਾਲੀ ਗੱਲ ਹੈ। ਸੋ ਅਸੀਂ ਇਹਦੇ ਨਾਲ ਬਿਲਕੁਲ ਇਹਨੂੰ ਮੋਰਚਾ ਰਿਜੈਕਟ ਕਰਦਾ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ। ਸਾਡੀ ਲੜਾਈ ਹੈ ਜਿਹੜੀ ਉਹ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈਣ ਦੀ ਹੈ, ਉਹ ਸਾਡੀ ਜਾਰੀ ਹੈ।
ਡੱਲੇਵਾਲ ਜੀ, ਜਿਹੜਾ ਆਫਰ ਤੁਹਾਨੂੰ ਕੇਂਦਰ ਸਰਕਾਰ ਦੇ ਰਹੀ ਹੈ, ਤੁਹਾਨੂੰ ਲੱਗਦਾ ਨਹੀਂ ਇੱਥੇ ਇੱਕ ਵਾਰ ਸੋਚ ਵੀ ਲੈਣਾ ਚਾਹੀਦਾ ਹੈ, ਇੱਕ ਕਦਮ ਅੱਗੇ ਵੀ ਤਾਂ ਪੁੱਟ ਰਹੀ ਹੈ ਸਰਕਾਰ?
ਨਹੀਂ, ਉਹ ਉਹ ਗੱਲ ਜਿਹੜੀ ਸਰਕਾਰ ਇੱਕ ਕਦਮ ਅੱਗੇ ਪੁੱਟ ਰਹੀ ਹੈ, ਇਹ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗ ਰਹੇ ਹਾਂ।
ਹੂੰ
ਸਰਕਾਰ ਪੰਜ ਸਾਲ ਲਈ ਇਹ ਸਾਨੂੰ ਮਤਲਬ ਦੇ ਰਹੀ, ਉਹ ਵੀ ਸਿਰਫ ਪੰਜ ਫਸਲਾਂ ਤੇ, ਤੇ ਉਹ ਵੀ ਇਹ ਕਹਿ ਰਹੀ ਹੈ ਕਿ ਜਿਹੜੇ ਲੋਕ ਡਾਇਵਰਸੀਫਿਕੇਸ਼ਨ ਕਰਨਗੇ ਉਹਨਾਂ ਦੀ ਫਸਲ ਖਰੀਦਾਂਗੇ। ਇਹ ਕਿਹੜਾ ਇੱਕ ਕਦਮ ਅੱਗੇ ਪੁੱਟਣ ਵਾਲੀ ਗੱਲ ਹੈ ਜੀ?
ਹੂੰ।
ਜੇਕਰ ਮੰਨ ਲਓ ਮੈਂ ਇੱਕ ਕਿੱਲੇ ਦੇ ਵਿੱਚ ਡਿਵਰਸੀਫਿਕੇਸ਼ਨ ਕਰ ਲਈ, ਝੋਨਾ ਛੱਡਤਾ ਤੇ ਮੂੰਗੀ ਲਾਤੀ, ਜਾਂ ਝੋਨਾ ਛੱਡਤਾ ਤੇ ਮੱਕੀ ਬੀਜਤੀ ਹੁਣ ਮੇਰੀ ਮੱਕੀ ਵਿਕ ਜੇ ਤੇ ਜੇ ਮੇਰਾ ਭਰਾ, ਮੇਰਾ ਭਤੀਜਾ, ਮੇਰਾ ਚਾਚਾ, ਮੇਰਾ ਤਾਇਆ, ਮੇਰਾ ਗੁਆਂਢੀ ਉਹ ਆਲਰੇਡੀ ਪਹਿਲਾਂ ਹੀ ਮੱਕੀ ਬੀਜ ਰਿਹਾ ਹੈ ਤਾਂ ਇਹਦਾ ਮਤਲਬ ਉਹਨੇ ਡਾਈਵਰਸੀਫਿਕੇਸ਼ਨ ਨਹੀਂ ਕੀਤੀ, ਉਹ ਤਾਂ ਆਲਰੇਡੀ ਕਰ ਰਿਹਾ ਹੈ, ਤਾਂ ਉਹਨੂੰ ਨਹੀਂ।
ਜੀ, ਜੀ, ਹੂੰ ਜੀ, ਹੂੰ ਹੂੰ
ਤੋ ਇਹ ਜਿਹੜਾ ਮਤਲਬ ਪੂਰੇ ਭਾਰਤ ਦਾ ਮੁੱਦਾ ਹੈ, ਪੂਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਹੈ। ਇਹ ਸਰਕਾਰ ਇਹਨੂੰ ਮਤਲਬ ਲੋਕਾਂ ਦੇ ਵਿੱਚ ਆਪਸੀ ਫੁੱਟ ਪਾਊ ਫੈਸਲੇ ਨੇ ਜਿਹੜੇ ਲੈ ਰਹੇ ਲੈ ਰਹੀ ਹੈ ਸਰਕਾਰ, ਜਿਹਨੂੰ ਅਸੀਂ ਮਤਲਬ ਦੀ ਨਿਖੇਧੀ ਵੀ ਕਰਦੇ ਹਾਂ ਤੇ ਰੱਦ ਵੀ ਕਰਦੇ ਹਾਂ।
ਜਗਜੀਤ ਜੀ, ਜਦੋਂ ਇਹ ਆਫਰ ਜੋ ਕੇਂਦਰ ਸਰਕਾਰ ਦੇ ਰਹੀ ਹੈ, ਕਿਸਾਨਾਂ ਤੋਂ ਸਮਝ ਹੀ ਨਹੀਂ ਆ ਪਾ ਰਹੀ ਜਾਂ ਸਮਝ ਦੇ ਲਾਇਕ ਹੀ ਨਹੀਂ ਨੇ, ਜਾਂ ਫਿਰ ਇੰਪਲੀਮੈਂਟੇਸ਼ਨ ਜਿਵੇਂ ਤੁਹਾਡੀ ਮੰਗ ਵੀ ਹੈ ਨਹੀਂ ਵੀ ਹੋ ਸਕਦੀ, ਤਾਂ ਫਿਰ ਕੇਂਦਰ ਸਰਕਾਰ ਇਹਨਾਂ ਨੂੰ ਇਹਨਾਂ ਨੂੰ ਲੈ ਕੇ ਕਿੱਥੋਂ ਆ ਰਹੀ ਹੈ? ਕੀ ਥਾਟ ਪ੍ਰੋਸੈਸ ਕੀ ਰਿਹਾ ਹੋਗਾ ਕੇਂਦਰ ਸਰਕਾਰ ਦਾ ਇਹ ਐਮਐਸਪੀ ਆਫਰ ਲੈ ਕੇ ਆਉਣ ਦਾ?
ਦੇਖੋ, ਇਹ ਤਾਂ ਕੇਂਦਰ ਸਰਕਾਰ ਦੱਸ ਸਕਦੀ ਹੈ ਨਾ ਉਹਨਾਂ ਦੀ ਥਾਟ ਕੀ ਹੈ, ਉਹ ਕਿਸ ਗੱਲ ਦੇ ਵਿੱਚੋਂ ਲੈ ਕੇ ਆ ਰਹੇ ਨੇ।
ਜੀ
ਲੇਕਿਨ ਸਾਨੂੰ ਇਹ ਜ਼ਰੂਰ ਹੈ ਗੱਲ ਕਿ ਸਾਡੇ ਅੰਦੋਲਨ ਨੂੰ ਡੀਰੇਲ ਕਰਨ ਦੀ ਇੱਕ ਸਾਜ਼ਿਸ਼ ਜੋ ਹੈਗੀ ਹੈ, ਮੈਨੂੰ ਲੱਗ ਰਿਹਾ ਹੈ ਸਾਹਮਣੇ ਆ ਰਿਹਾ ਕਿ ਲੋਕਾਂ ਨੂੰ ਜਿਵੇਂ ਦੋ ਤਿੰਨ ਗੱਲਾਂ ਨੋਟ ਕਰਿਓ।
ਹੂੰ
ਹਰਿਆਣੇ ਦੇ ਕਿਸਾਨਾਂ ਨੂੰ ਇਹ ਕਹਿਤਾ ਵੀ ਤੁਹਾਡਾ ਅਸੀਂ ਕਰਜ਼ੇ ਦਾ ਵਿਆਜ ਮਾਫ ਕਰਾਂਗੇ।
ਜੀ।
ਗੰਨਾ ਕਾਸ਼ਤਕਾਰ ਕਿਸਾਨਾਂ ਨੂੰ ਕਹਿਤਾ ਵੀ ਤੁਹਾਡਾ ਪੱਚੀ ਰੁਪਏ ਗੰਨੇ ਦਾ ਰੇਟ ਵਧਾਵਾਂਗੇ। ਅੱਜ ਪਿੱਛੇ ਇਹਨਾਂ ਨੇ ਇਹ ਵੀ ਕਹਿਤਾ ਕਿ ਜਿਹੜਾ ਨਰਮਾ ਤੇ ਜੂਟ ਦੀ ਖੇਤੀ ਕਰਨ ਵਾਲੇ ਲੋਕ ਨੇ, ਉਹਨਾਂ ਦਾ ਅਸੀਂ ਨਰਮਾ ਜੇਕਰ ਜੇਕਰ ਐਮਐਸਪੀ ਤੋਂ ਥੱਲੇ ਵਿਕੇਗਾ ਤਾਂ ਅਸੀਂ ਸਰਕਾਰ ਖਰੀਦੇਗੀ।
ਜੀ ਹੂੰ
ਇਹਦਾ ਮਤਲਬ ਅੰਦੋਲਨ ਦਾ ਦਬਾਅ ਸਰਕਾਰ ਤੇ ਬਣਿਆ ਹੋਇਆ ਹੈ। ਸਰਕਾਰ ਘਬਰਾਹਟ ਦੇ ਵਿੱਚ ਆ ਕੇ ਅਲੱਗ-ਅਲੱਗ ਸਟੇਟਾਂ ਨੂੰ ਆਪਣੇ ਇਸ ਅੰਦੋਲਨ ਦੇ ਨਾਲੋਂ ਵੱਖ ਕਰਨ ਦੀ ਇੱਕ ਸਾਜ਼ਿਸ਼, ਇੱਕ ਕੋਸ਼ਿਸ਼ ਦੇ ਤਹਿਤ ਕਰ ਰਹੀ ਹੈ ਔਰ ਉਸੇ ਤਹਿਤ ਹੀ ਹੁਣ ਮਤਲਬ ਇਹ ਕਰਨ ਦਾ ਇੱਕ ਯਤਨ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਡੱਲੇਵਾਲ ਜੀ, ਇੱਕ ਸਵਾਲ ਇਹ ਵੀ ਹੈ, ਲੋਕ ਸਭਾ ਚੋਣਾਂ ਐਲਾਨ ਹੋ ਜਾਵੇਗਾ, ਫਿਰ ਤਾਂ ਸਿੱਧੇ ਤੌਰ ਤੇ ਚੋਣ ਜ਼ਾਬਤਾ ਵੀ ਲੱਗ ਜਾਵੇਗਾ, ਉਸ ਤੋਂ ਬਾਅਦ ਸਰਕਾਰ ਤਾਂ ਕੋਈ ਫੈਸਲਾ ਲੈ ਹੀ ਨਹੀਂ ਪਾਵੇਗੀ। ਤੁਹਾਨੂੰ ਨਹੀਂ ਲੱਗਦਾ ਕਿ ਇਸ ਆਫਰ ਨੂੰ ਫਿਲਹਾਲ ਦੀ ਘੜੀ ਹਾਂ ਦੇ ਲਈ ਇਸ ਨੂੰ ਐਕਸੈਪਟ ਕਰ ਲਿੱਤਾ ਜਾਣਾ ਚਾਹੀਦਾ, ਉਸ ਤੋਂ ਬਾਅਦ ਥੋੜੇ ਦੇਰ ਸਮੇਂ ਬਾਅਦ ਫਿਰ ਤੋਂ ਅਗਰ ਆਪਾਂ ਫਿਰ ਤੋਂ ਸਰਕਾਰਾਂ ਨੂੰ ਗੁਹਾਰ ਲਗਾਈਏ?
ਨਹੀਂ, ਦੇਖੋ ਗੱਲ ਕੀ ਹੈ, ਅੱਜ ਕਿਸਾਨ ਅੰਦੋਲਨ ਕਰਨੇ ਕੋਈ ਆਸਾਨ ਕੰਮ ਨਹੀਂ ਹੁੰਦਾ ਗਾ ਤੇ ਕੋਈ ਸੌਖਾ ਜਿਹਾ ਕੰਮ ਨਹੀਂ ਹੁੰਦਾ।
ਬਿਲਕੁਲ।
ਅੰਦੋਲਨ ਹੁੰਦਾ ਜਦੋਂ ਇਹ ਕੁਝ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ, ਅੰਦੋਲਨ ਫੇਰ ਹੁੰਦੇ ਹੁੰਦੇ ਨੇ।
ਹੂੰ
ਠੀਕ ਹੈ, ਅਸੀਂ ਲੋਕਾਂ ਦਾ ਇੰਨੇ ਐਫਰਟ ਕਰਨੀ ਸਾਡਾ ਫਰਜ਼ ਬਣਦਾ ਹੁੰਦਾ, ਉਹ ਅਸੀਂ ਕੀਤੀਆਂ ਨੇ।
ਲੇਕਿਨ ਅੰਦੋਲਨ ਅੱਜ ਖੜਾ ਹੋਇਆ ਹੈ। ਬਾਰ-ਬਾਰ ਅੰਦੋਲਨ ਖੜਾ ਕਰਨਾ ਇਹ ਕੋਈ ਗੁੱਡਾ ਗੁੱਡੀ ਦਾ ਖੇਡ ਤਾਂ ਹੈ ਨਹੀਂ ਕਿ ਜਦੋਂ ਮਰਜ਼ੀ ਅੰਦੋਲਨ ਖੜਾ ਕਰ ਲਓ ਤੇ ਜਦੋਂ ਮਰਜ਼ੀ ਅੰਦੋਲਨ ਦਾ ਫੈਸਲਾ ਕਰ ਲਓ ਅੱਧਾ ਅਧੂਰਾ।
ਹੂੰ ਹੂੰ
ਜੇ ਮਸਲੇ ਨੇ ਸਰਕਾਰ ਠੀਕ ਹੈ, ਵੈਸੇ ਤਾਂ ਸਰਕਾਰ ਨੂੰ ਇਸੇ ਨੂੰ ਕਰਨਾ ਚਾਹੀਦਾ ਕਿਉਂਕਿ ਇਹਦੀਆਂ ਸਰਕਾਰ ਦੀਆਂ ਕਮਿਟਮੈਂਟਸ ਨੇ। ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੇ ਜਿਸ ਵੇਲੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਇਹ ਚੇਅਰਮੈਨ ਸੀ, ਉਸ ਵੇਲੇ ਇਹਨਾਂ ਦੀ ਖੁਦ ਦੀ ਰਿਕਮੈਂਡੇਸ਼ਨ ਪਈ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਣਾ ਚਾਹੀਦਾ ਕਿਸਾਨਾਂ ਨੂੰ।
ਜੀ,
ਤੋ ਜਿਹੜੀ ਸਰਕਾਰ ਪੋਜ਼ਿਟਿਵ ਸੋਚਦੀ ਸੋਚਦੀ ਧਿਰ ਜਿਹੜੀ ਉਹ ਅੱਜ ਜੇ ਉਹਨਾਂ ਕੋਲੇ ਸੱਤਾ ਆ ਗਈ ਹੈ ਤਾਂ ਉਹਨਾਂ ਨੂੰ ਉਹਦੇ ਤੇ ਪੋਜ਼ਿਟਿਵਲੀ ਫੈਸਲਾ ਲੈਣਾ ਚਾਹੀਦਾ ਹੈ।
ਜੀ ਹੂੰ
ਅਗਲਿਆਂ ਤੋਂ ਅਸੀਂ ਕੀ ਉਮੀਦ ਕਰਦੇ ਹਾਂ ਕਿ ਅਗਲੇ ਲੈ ਕੇ ਆਉਣਗੇ
ਜੀ।
ਸੋ ਇਸ ਕਰਕੇ ਜਿਹੜੀ ਸਰਕਾਰ ਨੇ ਲੋਕਾਂ ਨਾਲ ਕਮਿਟਮੈਂਟ ਕੀਤੀ ਹੈ, ਇਹ ਜਿਹੜੀਆਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਸੱਤਾ ਦੇ ਉੱਤੇ ਆਈ ਹੈ ਸਰਕਾਰ, ਉਹਨੂੰ ਸਰਕਾਰ ਨੂੰ ਹੀ ਅੱਜ ਇਹ ਕਰਨਾ ਚਾਹੀਦਾ ਹੈ। ਹਾਂ, ਜੇਕਰ ਇਹ ਸਰਕਾਰ ਨਹੀਂ ਕਰਦੀ ਤਾਂ ਫਿਰ ਅੰਦੋਲਨ ਜਾਰੀ ਰੱਖਣਾ, ਅਗਲੀ ਸਰਕਾਰ ਦੇ ਲਈ ਇਸ ਅੰਦੋਲਨ ਨੂੰ ਗਲੇ ਦੀ ਹੱਡੀ ਬਣਾਉਣਾ, ਉਹ ਸਰਕਾਰ ਸਾਡੇ ਇਹਨਾਂ ਮਸਲਿਆਂ ਨੂੰ ਸੋਚੇ ਸਮਝੇ, ਅਸੀਂ ਉਹਨਾਂ ਦੇ ਏਜੰਡੇ 'ਚ ਰਹੀਏ, ਇਸ ਲਈ ਸਾਨੂੰ ਅੰਦੋਲਨ ਦੇ ਰਾਹ ਤਾਂ ਫਿਰ ਮਤਲਬ ਅੱਗੇ ਤੋਰਨਾ ਪਏਗਾ।
ਜੀ, ਇੱਕ ਆਖਰੀ ਸਵਾਲ ਡੱਲੇਵਾਲ ਜੀ, ਕਿ ਰੇਲ ਰੋਕੋ ਅੰਦੋਲਨ ਨੂੰ ਸਮਰਥਨ ਦੇ ਰਹੇ ਹੋ, ਉਗਰਾਹਾਂ ਸਮੇਤ ਚਾਰ ਜਥੇਬੰਦੀਆਂ ਨੇ ਸਮਰਥਨ ਕੀਤਾ ਹੈ, ਇਸ ਤੇ ਤੁਹਾਡਾ ਕੋਈ ਕੋਈ ਕੁਝ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਾਂਗੇ ਜੀ ਜਿਹੜਾ ਵੀ ਕੋਈ ਅੰਦੋਲਨ ਦਾ, ਸਾਡਾ ਨਹੀਂ, ਇਸ ਅੰਦੋਲਨ ਦਾ, ਕਿਸਾਨਾਂ ਦੀਆਂ ਮੰਗਾਂ ਦਾ, ਇਹਨਾਂ ਸਮੱਸਿਆਵਾਂ ਦਾ ਜੇ ਕੋਈ ਸਮਰਥਨ ਕਰਦਾ ਹੈ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਹੂੰ
ਇਦੋਂ ਵੀ ਗੱਲ ਮੈਂ ਤੁਹਾਨੂੰ ਕੱਲ ਮੇਰੇ ਕੋਲੇ ਟਰੱਕ ਆਪਰੇਟਰ ਯੂਨੀਅਨ ਤੋਂ ਆਏ ਨੇ ਸਰਦਾਰ ਗੁਰਨਾਮ ਸਿੰਘ ਹੋਰੀ ਔਰ ਉਹ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਉਹਨਾਂ ਦੇ ਨਾਲ ਆਏ ਹੈ ਔਰ ਉਹ ਸਮਰਥਨ ਦੇ ਕੇ ਗਏ ਨੇ।
ਜੀ,
ਉਹ ਕਹਿ ਕੇ ਗਏ ਨੇ ਕਿ ਅਸੀਂ ਵੀ ਤੁਹਾਡੇ ਨਾਲ ਰੇਲ ਰੋਕੋ ਦੇ ਵਿੱਚ ਸ਼ਾਮਲ ਹੋਵਾਂਗੇ। ਸੋ ਲੋਕ ਸਾਥ ਦੇ ਰਹੇ ਨੇ, ਬੜਾ ਧੰਨਵਾਦ ਹੈ ਹਰ ਉਸ ਵਰਗ ਦਾ, ਹਰ ਉਸ ਵੀਰ ਦਾ ਮੈਂ ਧੰਨਵਾਦੀ ਹਾਂ ਜਿਹੜੇ ਇਸ ਅੰਦੋਲਨ ਨੂੰ ਸਮਰਥਨ ਦੇ ਰਹੇ ਹੈ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਡੱਲੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਫਸਲਾਂ ਦੀ ਐਮਐਸਪੀ ਉੱਤੇ ਜੋ ਕੇਂਦਰ ਸਰਕਾਰ ਨੇ ਆਫਰ ਦਿੱਤਾ ਹੈ, ਐਮਐਸਪੀ ਆਫਰ ਨੂੰ ਕਿਸਾਨ ਪਸੰਦ ਨਹੀਂ ਕਰ ਰਹੇ। ਕਹਿ ਇਹ ਰਹੇ ਨੇ ਕਿ ਦੁਬਾਰਾ ਦੁਬਾਰਾ ਤਾਂ ਮੋਰਚੇ ਲੱਗ ਨਹੀਂ ਸਕਦੇ। ਕੇਂਦਰ ਸਰਕਾਰ ਨੇ ਹਾਲਾਂਕਿ ਜ਼ਰੂਰ ਕਿਹਾ ਹੈ ਕਿ ਇਹ ਆਫਰ ਕਪਾਹ, ਮੱਕੀ ਦੇ ਦਾਲਾਂ ਤਾਂ ਹੋਵੇਗਾ, ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰ ਰਹੀ ਹੈ ਸਰਕਾਰ, ਪਰ ਕੀ ਇਸ ਨੂੰ ਇੰਪਲੀਮੈਂਟੇਸ਼ਨ ਜ਼ਮੀਨੀ ਪੱਧਰ ਤੇ ਸੰਭਵ ਨਹੀਂ? ਉਸ ਤੋਂ ਇਲਾਵਾ ਕਿਹਾ ਗਿਆ ਕਿ ਪੰਜ ਸਾਲਾਂ ਦੇ ਲਈ ਕੇਵਲ ਇਹ ਆਫਰ ਹੈ, ਤਾਂ ਫਿਰ ਦੁਬਾਰਾ ਤੋਂ ਇਹ ਮੋਰਚੇ ਨਹੀਂ ਲੱਗਦੇ, ਤਾਂ ਇਸ ਕਰਕੇ ਆਪਾਂ ਹੁਣ ਮੰਗਾਂ ਮਨਵਾ ਕੇ ਹੀ ਜਾਵਾਂਗੇ।